ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਪਸ਼ੂ ਕੁਛ ਆਪਣੇ ਬਹਿ ਗਏ, ਕੁਛ ਬੈਠਣਾ, ਬਸ ਬੈਠ ਜਾਣਗੇ। ਟਾਈਮ 10:30 ਹੋ ਗਏ ਤੇ ਕੁਛ ਕੰਮ ਰਹਿੰਦੇ ਨੇ ਜਿਹੜੇ ਆਪਣੇ ਅੰਦਰ। ਹਰਮਨ, ਨੂਰੀ ਖੁੱਲ ਗਈ ਓਏ। ਤੇ ਆਪਾਂ ਅੱਜ ਨਾ ਆਪਾਂ ਨੂੰ ਕਿਸੇ ਵੀਰ ਭੈਣ ਨੇ, ਪਤਾ ਨਹੀਂ ਭੈਣ ਪਤਾ ਨਹੀਂ ਵੀਰ, ਚਲੋ ਕੋਈ ਵੀ ਹੋਇਆ, ਕਮੈਂਟ ਕੀਤਾ ਸੀ, ਆਪਾਂ ਉਹਦਾ ਰਿਪਲਾਈ ਦੇਣ ਵਾਸਤੇ, ਚਲੋ ਕਿਸੇ ਨੂੰ ਹੋਰ ਵੀ ਹੈ ਨਾ ਪਤਾ ਲੱਗ ਜਾਂਦਾ ਹੈਗਾ। ਤੇ ਰਿਪਲਾਈ ਤਾਂ ਮੈਂ ਉਹਨਾਂ ਨੂੰ ਇਕੱਲਿਆਂ ਨੂੰ ਵੀ ਦੇ ਕੇ ਦੱਸ ਸਕਦੀ ਹਾਂ। ਚਲੋ ਵੀ ਮੈਨੂੰ ਆਇਆ ਕਿਸੇ ਦਾ ਹੋਰ, ਕਈਆਂ ਨੇ ਪੁੱਛਿਆ ਹੈਗਾ ਭਾਰ ਬਾਰੇ ਵੀ ਪਸ਼ੂ ਦੇ ਭਾਰ ਪੈਂਦਾ ਹੈਗਾ, ਉਹਨਾਂ ਦੇ ਪਸ਼ੂ ਨੂੰ ਮਹੀਨਾ ਰਹਿੰਦਾ ਹੈਗਾ ਤੇ ਕਈ ਵਾਰ ਸੂਣ ਤੋਂ ਬਾਅਦ ਪੈਣ ਲੱਗ ਜਾਂਦਾ, ਉਹਦੇ 'ਚ ਦਿੱਕਤਾਂ ਹੁੰਦੀਆਂ ਨੇ। ਜਿਹੜਾ ਸੂਣ ਤੋਂ ਪਹਿਲਾਂ ਹੁੰਦਾ ਠੀਕ ਆ, ਉਹਦੇ ਵਾਸਤੇ ਕੋਈ ਉਹ ਦਿੱਤਾ ਜਾਂਦਾ ਹੈਗਾ। ਉਹਨਾਂ ਦਾ ਕਹਿੰਦੇ ਮਹੀਨਾ ਰਹਿੰਦਾ ਸੂਣ ਦਾ, 20 ਦਿਨ ਰਹਿ ਗਏ ਖਣੀ ਮਹੀਨਾ ਰਹਿ ਗਿਆ, ਐਵੇਂ ਜਿਹਾ ਕੁਛ, ਤੇ ਵੀ ਉਹਦੇ ਵਾਸਤੇ ਦਵਾਈ ਦੱਸੋ। ਤੇ ਫਿਲਹਾਲ ਤਾਂ ਜੀ ਕਿੰਨਾ ਕੁ ਪੈਂਦਾ ਹੈ ਨਾ, ਚਲੋ ਕਿੰਨਾ ਵੀ ਹੋਵੇ, ਤੁਸੀਂ ਇੱਕ ਨਾ ਪੰਸਾਰੀ ਦੀ ਦੁਕਾਨ ਤੋਂ ਸੁਹਾਗਾ ਲਿਆਇਓ, ਸੁਹਾਗਾ ਮਿਲਦਾ, ਅੱਧੀ ਕਿਲੋ ਸੁਹਾਗਾ ਲਿਆ ਕੇ ਜੀ ਉਹਨੂੰ ਭੁੰਨ ਲਿਓ, ਠੀਕ ਹੈ। ਉਹਨੂੰ ਚੁੱਪ ਨਹੀਂ ਕਰਦੀ। ਉਹਨੂੰ ਨਾ ਪਹਿਲਾਂ ਤਾਂ ਸੁਹਾਗੇ ਨੂੰ ਕੁੱਟ ਲਿਓ, ਕੁੱਟ ਕੇ ਨਾ ਪੀਸ ਕੇ ਮਤਲਬ ਕਿ ਪਾਊਡਰ ਦੀ ਤਰ੍ਹਾਂ ਹੋ ਜੂ। ਫਿਰ ਉਹਨੂੰ ਨਾ ਕੜਾਹੀ ਵਿੱਚ ਲੈ ਕੇ ਭੁੰਨ ਲਿਓ, ਭੁੰਨ ਕੇ ਨਾ ਉਹ ਫੁੱਲ ਜੂਗਾ, ਫੁੱਲ ਜੂਗਾ, ਉਹਨੂੰ ਫਿਰ ਚੰਗੀ ਤਰ੍ਹਾਂ ਪੀਸਣਾ ਹੈਗਾ। ਜਦੋਂ ਭੁੰਨ ਲਿਆ ਫਿਰ ਉਹਨੂੰ ਪੀਸ ਕੇ ਪਾਊਡਰ ਬਣਾ ਕੇ ਉਹਨੂੰ ਰੋਜ਼ ਡੇਲੀ 100 ਗ੍ਰਾਮ ਦੇਣਾ ਹੀ ਦੇਣਾ ਹੈਗਾ ਤੇ ਤੁਹਾਡੇ ਭਾਰ ਦੀ ਪ੍ਰੋਬਲਮ ਹੱਲ ਹੋ ਜੂਗੀ। ਤੇ ਜਿਵੇਂ ਦੁਬਾਰਾ ਫੇਰ ਦੱਸ ਦਿੰਦੀ ਹੈਗੀ ਮੈਂ, ਨਹੀਂ ਮੈਂ ਤੁਹਾਨੂੰ ਪ੍ਰੈਕਟੀਕਲ ਵੀ ਕਰਕੇ ਦੱਸ ਦਿੰਦੀ। ਫਿਲਹਾਲ ਆਪਣੇ ਪਸ਼ੂ ਦੇ ਕਿਸੇ ਨੂੰ ਮੈਨੂੰ ਜ਼ਰੂਰਤ ਨਹੀਂ, ਮੈਂ ਤਾਂ ਨਹੀਂ ਲਿਆਂਦਾ। ਪ੍ਰੈਕਟੀਕਲ ਕਰਕੇ ਵੀ ਦੱਸ ਦਈਏ, ਚਲੋ ਵੈਸੇ ਵੀ ਉਹ ਹੋ ਜਾਂਦਾ। ਜਿਵੇਂ ਕਿ ਅੱਧੀ ਕਿਲੋ ਸੁਹਾਗਾ ਲਿਆਇਓ ਤੁਸੀਂ, ਪੰਸਾਰੀ ਦੀ ਦੁਕਾਨ 'ਚੋਂ ਮਿਲ ਜੂਗਾ ਸੁਹਾਗਾ। ਉਹਨੂੰ ਪਹਿਲਾਂ ਤਾਂ ਪੀਸ ਲਿਓ ਮਿਕਸੀ 'ਚ ਗ੍ਰਾਈਂਡ ਕਰਕੇ, ਜਮਾਂ ਪਾਊਡਰ ਬਣਾ ਲਿਓ ਉਹਦਾ। ਪਾਊਡਰ ਬਣਾ ਕੇ ਫਿਰ ਉਹਨੂੰ ਨਾ ਹਾਂ ਮੰਨ ਕੇ ਭੁੰਨ ਲਿਓ ਕੜਾਹੀ 'ਚ ਪਾ ਕੇ ਹਲਕਾ ਹਲਕਾ, ਉਹ ਫੁੱਲੀ ਜਾਊਗਾ ਜਿਵੇਂ ਜਿਵੇਂ ਭੁੱਜੀ ਜਾਊ, ਭੁੰਨ ਕੇ ਨਾ ਫੁੱਲ ਗਿਆ ਜਦੋਂ ਬਾਅਦ 'ਚ ਫਿਰ ਉਹਨੂੰ ਫਿਰ ਪੀਸਣਾ ਹੈਗਾ। ਭੁੰਨ ਕੇ ਫਿਰ ਉਹਨੂੰ ਪਾਊਡਰ ਬਣਾ ਲਿਓ ਜਮਾਂ ਫਿਰ ਉਸ ਤਰ੍ਹਾਂ। ਤੇ ਉਦੋਂ ਬਾਅਦ ਉਹ 'ਚੋਂ ਰੋਜ਼ ਉਹਨੂੰ ਡੇਲੀ 100 ਗ੍ਰਾਮ ਦਿਓ ਤੁਸੀਂ, ਤੇ ਜਿੰਨਾ ਵੀ ਹੋਊਗਾ, ਤੇ ਜਿਵੇਂ ਜਿਵੇਂ ਉਹ ਖਾਈ ਜਾਊ ਤੁਹਾਡੇ ਭਾਰ ਦੀ ਪ੍ਰੋਬਲਮ ਉਹਦੀ ਪਸ਼ੂ ਦੀ ਘਟੀ ਜਾਊਗੀ। ਇਹ ਕਰਕੇ ਦੇਖ ਲਿਓ। ਤੇ ਇੱਕ ਵੈਸੇ ਕਮਰ ਕਸ ਨਹੀਂ, ਕਮਰ ਕਸ ਨਹੀਂ, ਸੌਰੀ, ਉਹ ਕੀ ਹੁੰਦੇ ਸੱਤਿਆਨਾਸੀ ਵੀ ਕਹਿੰਦੇ ਹੁੰਦੇ ਨੇ ਚਾਰ ਤੋਂ, ਜਾਂ ਉਹਨੂੰ ਕਚੀਰਾ ਗੂੰਦ ਤੇ ਸ਼ੱਕਰ ਪਿਆਈ ਜਾਵੇ ਵੀ ਠੰਡੀ ਹੁੰਦੀ ਹੈ। ਵੈਸੇ ਚਲੋ ਆਹ ਠੀਕ ਆ, ਆਹ ਕਰਕੇ ਦੇਖੋ ਜੀ ਤੁਸੀਂ।
ਤੇ ਇਹਦਾ ਹੱਲ ਇਹਦੇ ਨਾਲ ਮਿਲ ਜੂ। ਨੂਰੀ, ਇੱਧਰ ਆ, ਬੰਨਾਂ ਤੈਨੂੰ। ਇਹ ਖੁੱਲ ਗਈ ਜੀ, ਆਪਾਂ ਇਹਨੂੰ ਵੀ ਬੰਨ੍ਹਦੇ ਹਾਂ। ਸੁਹਾਗਾ ਲੈ ਕੇ ਉਹਨੂੰ ਭੁੰਨ ਕੇ ਚੰਗੀ ਤਰ੍ਹਾਂ ਪਾਊਡਰ ਜਿਹਾ ਬਣਾ ਲਿਓ, ਭੁੰਨ ਕੇ ਫਿਰ ਉਹਨੂੰ 100 ਗ੍ਰਾਮ ਦੇ ਦਿਆ ਕਰੋ ਤੇ ਉਹਦੇ ਨਾਲ ਤੁਹਾਡੇ ਜਿਵੇਂ ਪਸ਼ੂ ਦਾ ਸੂਣ ਤੋਂ ਪਹਿਲਾਂ ਭਾਰ ਪੈਂਦਾ, ਉਹਦਾ ਹੱਲ ਹੋ ਜਾਊਗਾ। ਕਈ ਵਾਰ ਵੀ ਸੂਣ ਤੋਂ ਬਾਅਦ ਪੈਂਦਾ, ਉਹਦਾ ਤਾਂ ਕੋਈ ਆਪਾਂ ਨੂੰ ਹੱਲ ਪਤਾ ਨਹੀਂ ਹੈਗਾ, ਉਹ ਤਾਂ ਤੁਹਾਨੂੰ ਜ਼ਿਆਦਾ ਹੋਵੇ ਹੈ ਨਾ, ਉਹਦਾ ਕੋਈ ਹੱਲ ਹੀ ਨਹੀਂ ਹੈਗਾ ਸੂਣ ਤੋਂ ਬਾਅਦ, ਤਾਂ ਸੂਣ ਤੋਂ ਪਹਿਲਾਂ ਹੋ ਸਕਦਾ ਹੈਗਾ। ਤੇ ਜੇ ਜ਼ਿਆਦਾ ਉਹਦੇ ਨਾਲ ਇੱਕ ਰੱਸੀ ਵੀ ਪਾ ਕੇ ਰੱਖੋ। ਕਈ ਵਾਰ ਨਾ ਇਹ ਪ੍ਰੋਬਲਮ ਜ਼ਿਆਦਾ ਆਈ ਜਾਂਦੀ ਹੈ, ਬੱਚੇਦਾਨੀ ਸਾਰੀ ਬਾਹਰ ਆ ਜਾਂਦੀ ਹੈ, ਤੇ ਤੁਸੀਂ ਰੱਸੀ ਵੀ ਪਵਾ ਕੇ ਰੱਖੋ ਤੇ ਇਹ ਵੈਸੇ ਦੇ ਕੇ ਦੇਖੋ ਤੁਸੀਂ, ਇਹਦੇ ਨਾਲ 100% ਹੱਲ ਹੋ ਹੀ ਜਾਣਾ ਹੈਗਾ ਤੁਹਾਡਾ। ਤੇ ਠੀਕ ਹੈ ਜੀ, ਧੰਨਵਾਦ।